ਸੰਗਤ ਜੀ, ਘਬਰਾਉਣ ਦੀ ਲੋੜ ਨਹੀਂ, ਚਾਹੇ ਜਿੰਨਾ ਮਰਜ਼ੀ ਵੱਡਾ ਦੁੱਖ ਹੋਵੇ, ਜਿੰਨੀ ਮਰਜ਼ੀ ਵੱਡੀ ਤੋਂ ਵੱਡੀ ਬੁਰੀ ਸ਼ਕਤੀ ਨੇ ਘੇਰ ਰੱਖਿਆ ਹੋਵੇ, ਇਹ ਸ਼ਬਦ ਤੁਹਾਨੂੰ ਹਰ ਬੁਰੇ ਵਕਤ ਵਿੱਚੋਂ ਕੱਢ ਦੇਵੇਗਾ। ਬਸ ਇਸ ਨੂੰ ਧਿਆਨ ਨਾਲ ਸੁਣੋ ਅਤੇ ਆਪਣੇ ਘਰ ਵਿੱਚ ਲਗਾ ਕੇ ਰੱਖ ਲਵੋ। ਟੀਵੀ ਤੇ, ਟੈਬ ਤੇ ਚੱਲਦਾ ਰਹਿਣ ਦਿਓ। ਤੁਸੀਂ ਕੁਝ ਹੀ ਘੰਟਿਆਂ ਵਿੱਚ ਆਪਣੇ ਆਪ ਨੂੰ ਹਲਕਾ ਮਹਿਸੂਸ ਕਰੋਗੇ। ਪਰਮਾਤਮਾ ਤੁਹਾਨੂੰ ਕਿਸੇ ਵੀ ਦੁੱਖ ਵਿੱਚ ਫਸਿਆ ਨਹੀਂ ਰਹਿਣ ਦੇਵੇਗਾ। ਇਹ ਸ਼ਬਦ ਤੁਹਾਡੇ ਘਰ ਤੇ ਕਾਰੋਬਾਰ ਦੇ ਚਾਰੇ ਪਾਸੇ ਰੱਖਿਆ ਕਵਚ ਬਣਾ ਦੇਵੇਗਾ। ਬਸ ਧਿਆਨ ਨਾਲ ਸੁਣੋ ਜੀ ਅਤੇ ਆਪਣੇ ਭਾਈ ਭੈਣਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਜੋ ਇਹਨਾਂ ਦੁੱਖ ਤਕਲੀਫਾਂ ਵਿੱਚ ਫਸੇ ਹੋਏ ਹਨ।
ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ।
ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ।
ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ। ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਸਿਰ ਮਸਤਕ ਰਖਾ ਪਾਰ ਬ੍ਰਹਮੰ, ਹਸਤ ਕਾਇਆ ਰਖਾ ਪਰਮੇਸ਼ਵਰੇ। ਆਤਮ ਰਖਾ ਗੋਪਾਲ ਸੁਆਮੀ, ਤਨ ਚਰਨ ਰਖਾ ਜਗਦੀਸ਼ਵਰੇ। ਸਰਬ ਰਖਾ ਗੁਰ ਦਿਆਲੇ, ਪੈ ਦੁਖ ਬਨਾਸਨ। ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ।
ਘੋਰ ਦੁਖੰ ਅਨਕ ਹਤੰਗ, ਜਨਮ ਦਾਰਿਦਰੰਗ ਮਹਾ ਬਿਖਾਦੰਗ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸਟ ਭਸਮੰਗ ਕਰੋਤ।